ਰਣ ਰਣ ਤੇ ਸਿਜਿਐ ਆਤਮ ਜੀਤੈ ਕੋਈ। ਹਉਮੈ ਅਨਸੁ ਲਰ ਮਰੈ ਸੋਭਾ ਦੋ ਹੋਈ ਮਰਣੀ ਮਿਟਾਈ ਜੀਤ ਮਰੈ ਪੂਰੇ ਉਪਦੇਸ। ਮਨੁਆ ਜੀਤੈ ਹਰਿ ਮਿਲੈ ਤਹ ਸੁਰਖਨ ਵੇਸ। ਨਾ ਕੋ ਜਾਣੈ ਆਪਣਾ ਏਕਾ ਟੇਕ ਆਧਾਰਾ। ਰੈਨ ਦਿਨਸ ਸਿਮਰਤ ਰਹੈ ਸੋ ਪ੍ਰਭੁ ਪੁਰਖ ਅਪਾਰ। ਰੈਨ ਸਗਲ ਮਨ ਕਰੈ ਇਹੋ ਕਰਮ ਕਮਾਈ। ਹੁਕਮ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਈ। ਸ਼ਲੋਕ। ਤਨ ਮਨ ਧਨ ਅਰਪੋ ਤਿਸੈ ਪ੍ਰਭ ਮਿਲਾਵੈ ਮੋਹ। ਨਾਨਕ ਭ੍ਰਮ ਭਉ ਕਾਟੀਐ ਚੂਕੈ ਜਮ ਕੀ ਜੋਹ। ਪਉੜੀ। ਤਤਾ ਤਾ ਸੋ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਇ। ਫਲ ਪਾਵੈ ਜਾਸ ਵਸੈ ਸੰਗ ਨਾ ਤਨ ਚਲੈ ਗ੍ਰਹਿ ਜੋਬਨ ਰਾਜ। ਸਤ ਸੰਗ ਸਿਮਰਤ ਰਹੋ ਇਹੈ ਤੁਹਾਰੇ ਕਾਜ। ਤਾਤਾ ਕਛੁ ਨ ਹੋਈਐ ਜੋ ਤਾਪ ਨਿਵਾਰੈ ਆਪ। ਪ੍ਰਤਿਪਾਲੈ ਨਾਨਕ ਹਮ ਹੈ ਆਪੈ ਮਾਈ ਬਾਪ। ਸ਼ਲੋਕ। ਥਾਕੀ ਬਹੁ ਬਿਧਿ ਘਾਲਤੀ ਤ੍ਰਿਪਤ ਨ ਤ੍ਰਿਸ਼ਨਾ ਲਾਥ। ਸਾਂਚ ਸਾਂਚ ਸਾਕਤ ਮੁਈ ਨਾਨਕ ਮਾਇਆ ਰਸਾਰ। ਪਉੜੀ। ਥੱਥਾ ਥਿਰ ਕੋ ਨਹੀਂ ਕਾਈ ਪਸਾਰੁ ਪਾਵਾ। ਅਨਿਕ ਬੰਚ ਬਲ ਛਲ ਕਰਹੁ ਮਾਇਆ ਏਕੋ ਪਾਵ। ਥੇਲੀ ਸੰਚੋ ਸ਼ਰਮ ਕਰਹੁ ਥਾਕ ਪਰੋ ਗਵਾਰ। ਮਨ ਕੈ ਕਾਮ ਨ ਆਵੀ ਅੰਤੀ ਔਸਰ ਬਾਰ। ਥਿਤ ਪਾਵੋ ਗੋਬਿੰਦ ਭਜੋ ਸੰਤ ਹੈ ਕੀ ਸਿਖ ਲੇਹਾ। ਪ੍ਰੀਤ ਕਰੋ ਸਦੇਹ ਕਾ ਸੋ ਏਹਾ ਸਾਚਾ ਸਨੇਹਾ। ਕਾਰਨ ਕਰਨ ਕਰਾਵਨਾ ਸ਼ਬਦ ਏਕੈ ਹਾਥ। ਜਿਤ ਜਿਤ ਲਾਵੋ ਤਿਤ ਲਗਹਿ ਨਾਨਕ ਜੰਤ ਅਨਾਥ। ਸ਼ਲੋਕ। ਦਾਸ ਏਕ ਨਿਹਾਰਿਆ ਸਭ ਕਰ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਆਧਾਰ। ਪਉੜੀ। ਦਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਦੇਂਦੇ ਤੋਟ ਨ ਆਵਈ ਅਗੰਤ ਭਰੀ ਭੰਡਾਰਾ। ਦੇਣਹਾਰ ਸਦ ਜੀਵਾਵਣਹਾਰਾ ਮਨ ਮੂਰਖ ਕਿਉ ਤਾਹੀ ਵਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ ਮਾਇਆ ਮੋਹ ਬੰਧ ਪ੍ਰਭ ਕੀਤਾ। ਦਰਦ ਨਿਵਾਰੈ ਜਾ ਕੇ ਆਪੇ ਨਾਨਕ ਤੇਤੇ ਗੁਰਮੁਖ ਧਰਾਪੀ। ਸ਼ਲੋਕ। ਤਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਪਉੜੀ। ਧੰਧਾ ਧਾਵਤ ਤਾਉ ਮਿਟੈ, ਸਤਸੰਗ ਹੋਈ ਵਾਸ। ਤੁਰਤੇ ਕਿਰਪਾ ਕਰਹੁ ਆਪ ਤੋ ਹੋਈ ਮਨੈ ਪ੍ਰਗਾਸ। ਧਨ ਸਾਚਾ ਤਿਉ ਸੱਚ ਸਾਹਾ, ਹਰ ਹਰ ਪੂੰਜੀ ਨਾਮ ਵਿਸਾਹਾ। ਧੀਰਜ ਜਸ ਸੋਭਾ ਤਹ ਬਨਿਆ, ਹਰ ਹਰ ਨਾਮ ਸਰਵਣ ਜੈ ਸੁਨਿਆ। ਗੁਰਮੁਖ ਜੈ ਘਟ ਰਹੀ ਸਮਾਈ, ਨਾਨਕ ਤਹ ਜਨ ਮਿਲੀ ਵਡਾਈ। ਸ਼ਲੋਕ। ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਬਾਹਰ ਰੰਗ। ਗੁਰ ਪੂਰਾ ਉਪਦੇਸਿਆ, ਨਰਕ ਨਾਹੀ ਸਾਧ ਸੰਗ। ਪਉੜੀ। ਨੰਨਾ ਨਰਕ ਪਰੈਤੀ ਨਾਹੀ, ਜਾ ਕੈ ਮਨ ਤਨ ਨਾਮ ਵਸਾਹੀ। ਨਾਮ ਨਿਧਾਨ ਗੁਰਮੁਖ ਜੋ ਜਪਤੀ, ਬਿਖ ਮਾਇਆ ਮੈ ਨਾ ਹੋਈ ਖਪਤੀ। ਨਿਰੰਕਾਰ ਨ ਹੋਤਾ ਤਾ ਕਹੋ, ਨਾਮ ਮੰਤਰ ਗੁਰ ਦੀਨੋ ਜਾ ਕਹੋ। ਨਿਧ ਨਿਧਾਨ ਹਰਿ ਅੰਮ੍ਰਿਤ ਪੂਰੀ, ਤਹ ਬਾਜੇ ਨਾਨਕ ਅਨਹਦ ਤੂਰੀ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਵਿਕਾਰਾ। ਨਾਨਕ ਸੋ ਅਰਾਧੀਐ, ਅੰਤ ਨ ਪਾਰਾਵਾਰ। ਪਉੜੀ। ਪੱਪਾ ਭਰਮਤ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੈ ਮਿਲ ਸਾਧੂ। ਪਰਪੰਚ ਦਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਚਤੁਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸ਼ਲੋਕ। ਫਾਟੀ ਕਾਟੀ ਮਿਟੇ ਗਵਨ, ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਪਉੜੀ। ਫੱਫਾ ਫਿਰਤਾ ਫਿਰਤੋਂ ਆਇਆ, ਦੁਰਲਭ ਦੇਹ ਕਲਜੁਗ ਮਹਿ ਪਾਇਆ। ਫਿਰ ਏਆ ਅਵਸਰ ਚਰੈ ਨ ਹਾਥਾ, ਨਾਮ ਜਪੋ ਤੋ ਕਟਿ ਹੈ ਫਾਸਾ। ਫਿਰ ਫਿਰ ਆਵਨ ਜਾਣ ਨ ਹੋਈ, ਏਕਾ ਏਕਾ ਜਪੋ ਜਪ ਸੋਈ। ਕਰੋ ਕਿਰਪਾ ਪ੍ਰਭੁ ਕਰਨਹਾਰੀ, ਮੇਲ ਲੇਹੁ ਨਾਨਕ ਵਿਚਾਰੀ। ਸ਼ਲੋਕ। ਬਿਨਉ ਸੁਨੋ ਤੁਮ ਪਾਰਬ੍ਰਹਮ, ਦੀਨ ਦਿਆਲ ਗੋਪਾਲਾ। ਸੁਖ ਸੰਪੈ ਬਹੁ ਭੋਗ, ਦਾਸ ਨਾਨਕ ਸਾਦਰ ਵਾਲ। ਪਉੜੀ। ਬੱਬਾ ਬ੍ਰਹਮ ਜਾਣੋ ਤੇ ਬ੍ਰਹਮਾ, ਵਿਸ਼ਨੁ ਤੇ ਗੁਰਮੁਖ ਸੁਧ ਧਰਮਾ। ਬੀਰਾ ਆਪਨ ਬੁਰਾ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ। ਬਾਂਧ ਆਪਨ ਹਉ ਬੰਦਾ, ਦੋਸ ਦੀਤ ਆਗਹੈ। ਕੋ ਅੰਧਾ ਬਾਤ ਚੀਤ ਸਭ ਰਹੀ ਸਿਆਣਪ, ਜਿਸੈ ਜਨਾਵੋ ਸੋ ਨਾਨਕ ਜਾਣੈ ਨਾਨਕ। ਸ਼ਲੋਕ। ਭੈ ਭੰਜਨ ਅਘ ਦੋਖ ਨਾਸ, ਮਨਿ ਅਰਾਧ ਹਰੀ। ਸਦ ਸੰਗ ਹੈ ਨਿਤ ਵਸਿਓ, ਨਾਨਕ ਤੇ ਨਾ ਭਰਮੀ। ਪਉੜੀ। ਪੱਬਾ ਭਰਮ ਮਿਟਾਵੋ ਆਪਣਾ, ਯਾ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੀਵਾ, ਭਰਮੇ ਸਿੱਧ ਸਾਧ ਬਰਮੇਵਾ। ਭਰਮ ਭਰਮ ਮਾਨ ਕੁਟੈ ਕਾਈ, ਲੋਤਰ ਮਹਾ ਬਿਖਮ ਇਹ ਮਾਈ। ਗੁਰਮੁਖ ਭਰਮ ਭੈ ਮੋਹ ਮਿਟਾਇਆ, ਨਾਨਕ ਤਿਹੀ ਪਰਮ ਸੁਖ ਪਾਇਆ। ਸ਼ਲੋਕ। ਮਾਇਆ ਡੋਲੈ ਬਹੁ ਬਿਧੀ ਮਨ ਲਪਟਿਓ, ਤਿਆਰ ਸੰਗ ਮਾਇਆ ਨ ਤੀਜਹਿ ਤੁਮ ਰਖੋ, ਸੋ ਨਾਨਕ ਨਾਮੈ ਰੰਗ। ਪਉੜੀ। ਮੰਮਾ ਮੰਗਣਹਾਰ ਇਆਨਾ, ਦੇਨਹਾਰ ਦੇ ਰਹਿਓ ਸੁਜਾਨਾ। ਜੋ ਦੀਨਾ ਸੋ ਏਕੈ ਵਾਰ, ਮਨ ਮੂਰਖ ਕਰੈ ਪੁਕਾਰ। ਜੋ ਮੰਗਹਿ ਤੋ ਮੰਗਹਿ ਬੀਆ, ਜਾਂ ਤੇ ਕੁਸਲ ਨ ਕਾਹੂ ਥੀਆ। ਮੰਗਨ ਮੰਗਨ ਏਕੈ ਮੰਗ, ਨਾਨਕ ਜਾਂ ਤੇ ਪਰਹਿ ਪਰਾਗ। ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੀ ਮਨ ਮੰਤ, ਜਹ ਜਾਣਿਆ ਪ੍ਰਭ ਆਪਣਾ, ਨਾਨਕ ਤੇ ਭਗਵੰਤ। ਪਉੜੀ। ਮੰਮਾ ਜਾਹੂ ਮਰਮ ਪਛਾਨਾ, ਭੇਟਤਾ ਸਾਧ ਸੰਗ ਪਤਿਆਨਾ। ਦੁਖ ਸੁਖ ਹੁਆ ਪੈ ਸਮਤ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ। ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਵਿਸੇਖਾ। ਹੁਆ ਰਸ ਮੈਂ ਹੁਆਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤਹ ਮਾਇਆ। ਸ਼ਲੋਕ। ਯਾਰ ਮੀਤ ਸੁਨ ਸਾਜਨ ਹੋ, ਬਿਨ ਹਰ ਛੁਟਨ ਨਾਹੀ। ਨਾਨਕ ਤਿਹ ਬੰਧਨ ਕਟੀ, ਗੁਰ ਕੀ ਚਰਣੀ ਪਾਹੀ। ਪਉੜੀ। ਯਈਆ ਜਤਨ ਕਰਤਬ ਵਿਦਿਆ, ਏਕ ਨਾਮ ਬਿਨ ਕੈ ਲੋ ਸਿਧਿਆ। ਯਾਹੂ ਜਤਨ ਕਰ ਹੋਤ ਛੁਟਾਰਾ, ਵਾਹੂ ਜਤਨ ਸਾਰ ਸੰਗਾਰਾ। ਯਾ ਉਬਰਨ ਧਾਰੈ ਸਭ ਕੋ, ਵਾਹ ਜਪੀ ਬਿਨ ਔਬਰ ਨ ਹੋ। ਯਾਹੂ ਤਰਨ ਤਾਰਨ ਸਮਰੱਥਾ, ਰਾਖ ਲੇਹੁ ਨਿਰਗੁਣ ਸਰਣਾਥਾ। ਮਨ ਬਚ ਕਰਮ ਜਹ ਆਪ ਜਿਨਾਈ, ਨਾਨਕ ਤੇ ਹੈ ਮਤ ਪ੍ਰਗਟੀ ਆਈ। ਸ਼ਲੋਕ। ਰੋਸ ਨ ਕਾਹੂ ਸੰਗ ਕਰਹੁ ਆਪਨ ਆਪ ਵਿਚਾਰ। ਹੋਇ ਨਿਮਾਨਾ ਜਗ ਰਹੋ ਨਾਨਕ ਨਦਰੀ ਪਾਰ। ਪਉੜੀ। ਰਾਰਾ ਰੀਨ ਹੋਤ ਸਭ ਜਾ ਕੀ, ਤਜ ਅਭਿਮਾਨ ਛੁਟੈ ਤੇਰੀ ਬਾਕੀ। ਰਣ ਦਰਗਹਿ ਤੋ ਸੀਜਹਿ ਭਾਈ, ਜੋ ਗੁਰਮੁਖ ਰਾਮ ਨਾਮ ਲਿਵ ਲਾਈ। ਰਹਿਤ ਰਹਿਤ ਰਹੈ ਜਾਹਿ ਵਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ।
ਰਾਤੀ ਰੰਗ ਨਾਮ ਰਸ ਮਾਤੀ, ਨਾਨਕ ਹਰ ਗੁਰ ਕੀਨੀ ਦਾਤੀ। ਸ਼ਲੋਕ। ਲਾਲਚ ਝੂਠ ਬਿਖੈ ਬਿਆਖ ਅਹੰ ਦੇਹੀ ਮਹਿ ਬਾਸ। ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੁਖ ਨਿਵਾਸ। ਪਉੜੀ। ਲੱਲਾ ਲਾਵੋ ਔਖਦ ਜਾਹੋ, ਦੁਖ ਦਰਦ ਤਹ ਮਿਟਹਿ ਕੇ ਨਾਹੋ। ਨਾਮ ਔਖਦ ਜਹ ਹਿਰਦੈ ਹਿਤਾਵੈ, ਹਰ ਔਖਦ ਸਭ ਘਟ ਹੈ ਭਾਈ। ਗੁਰ ਪੂਰੇ ਬਿਨ ਬਿਧ ਨ ਬਨਾਈ। ਗੁਰ ਪੂਰਾ ਸੰਜਮ ਕਰ ਦੀਆ, ਨਾਨਕ ਫਿਰ ਦੁਖ ਨ ਥੀਆ। ਸ਼ਲੋਕ। ਵਾਸੁਦੇਵ ਸਰਬਤਰ, ਮੈਂ ਓਨ ਨ ਕਤਹੁ ਠਾਈ। ਅੰਤਰ ਬਾਹਰ ਸੰਗ ਹੈ, ਨਾਨਕ ਕਾਇ ਤੁਰਾਈ। ਪਉੜੀ। ਵਵ੍ਵਾ ਵੇਰ ਨ ਕਰੀਐ ਕਾਹੋ, ਘਟ ਘਟ ਅੰਤਰ ਬ੍ਰਹਮ ਸਮਾਹੋ। ਵਾਸੁਦੇਵਾ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੇਦ ਵਿਰੋਧ ਮਿਟੀ ਤਿਹੈ ਮਨਤੀ, ਹਰਿ ਕੀਰਤਨ ਗੁਰਮੁਖ ਜੋ ਸੁਨਤੀ। ਵਰਣਾ ਚਿਹਨ ਸਗਲ ਕੀ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਸ਼ਲੋਕ। ਹਉ ਹਉ ਕਰਤਾ ਬਿਹਾਨਿਆ, ਸਾਧ ਮੁਗਧ ਅਜਾਨਾ। ਤੜਕ ਮੋਇ ਜੋ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਪਉੜੀ। ਢਾਡਾ ਢਾਡ ਮਿਟੈ ਸੰਗ ਸਾਧੋ, ਕਰਮ ਧਰਮ ਤਤ ਨਾਮ ਅਰਾਧੋ। ਰੋੜੋ ਜੀਅ ਬਸੋ ਰਿਦ ਮਾਹੀ। ਹੋਆ ਕੇ ਢਾਡ ਮਿਟਤਾ ਗਨ ਸਾਹੀ। ਢਾਡ ਕਰਤ ਸਾਧ ਗਾਵਾਰਾ, ਜਿਹ ਜਿਹੀਐ ਅਹੰ ਬੁੱਧ ਵਿਕਾਰਾ। ਮਾੜਾ ਗੁਰਮੁਖ ਢਾਡ ਮਿਟਾਈ, ਨਿਮਖ ਮਾਹਿ ਨਾਮ ਸਮਝਾਈ। ਸ਼ਲੋਕਾ। ਸਾਧੂ ਕੀ ਮਨ ਓਟ ਗਹਾ, ਔਖਦ ਸਿਆਣਪ ਤਿਆਗ। ਗੁਰ ਦਿਖਿਆ ਜਿਹ ਮਨ ਵਸੈ, ਨਾਮ ਮਸਤਕ ਭਾਗ। ਪਉੜੀ। ਸੱਸਾ ਸਰਣ ਪਰੇ ਅਬਹਾਰੀ, ਸ਼ਾਸਤਰ ਸਿਮਰਤ ਵੇਦ ਪੁਕਾਰੀ। ਸੋਧ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਸ ਸਾਸ ਹਮ ਭੁੱਲਣਹਾਰੀ, ਤੁਮ ਸਮਰੱਥ ਅਗਨਤ ਅਪਾਰੀ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੀ ਬਾਰ ਗੋਪਾਲਾ। ਸ਼ਲੋਕ। ਖੁਦੀ ਮਿਟੀ ਤਬ ਸੁਖ ਭਈ, ਮਨ ਤਨ ਭਈ ਅਰੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨ ਜੋਗ। ਪਉੜੀ। ਖੱਖਾ ਖਰਾ ਸਰਾਹੁ ਤਾਹੁ, ਜੋ ਕਹਿਣਾ ਮੈਂ ਓਨੇ ਸੋ ਪ੍ਰਕਾਰਾ। ਹੋ ਖਰਾ ਨਿਮਾਨਾ ਹੋਤ ਪਰਾਨੀ, ਅਨਦਿਨ ਜਾਪੈ ਕੋ ਨਿਰਬਾਨੀ। ਪਾਵੈ ਖਸਮ ਤਾ ਆਸ ਦੇਤਾ, ਪਾਰਬ੍ਰਹਮ ਐਸੋ ਆਲੰਤਾ। ਅਸੰਖ ਖੱਤਰੀ ਖਿਨ ਬਖਸ਼ਣਹਾਰਾ, ਨਾਨਕ ਸਾਹਿਬ ਸਦਾ ਦਇਆਰਾ। ਸ਼ਲੋਕ। ਸਾਤ ਕਹੋ ਸੁਨ ਮਨ ਮੇਰੇ, ਸਰਣ ਪਰੋ ਹਰਿ ਰਾਇ। ਔਖਦ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਇ। ਪਉੜੀ। ਸੱਸਾ ਸਿਆਣਪ ਛਾਡ ਇਆਨਾ, ਹਿਕਮਤ ਹੁਕਮ ਨ ਪ੍ਰਭ ਪਤਿਆਨਾ। ਸਾਹਸ ਪਾਤ ਕਰੈ ਚਤੁਰਾਈ, ਸੰਗ ਤੁਹਾਰਾ ਏਕ ਨ ਜਾਈ। ਸੋ ਸੋ ਜਪ ਦਿਨ ਰਾਤੀ, ਰੇ ਜੀਅ ਚਲੈ ਤੁਹਾਰੈ ਸਾਥੀ। ਸਾਧ ਸੇਵਾ ਲਾਵੈ ਜੈ ਆਪੈ, ਨਾਨਕ ਤਾ ਕੋ ਦੁਖ ਨ ਵਿਆਪੈ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ ਮਨ ਬੂਟੈ ਸੋ ਹੋਈ। ਨਾਨਕ ਸਭ ਮਹਿ ਰਬ ਰਹਿਆ, ਥਾਨ ਥਨੰਤਰ ਸੋਇ। ਪਉੜੀ। ਹੇਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ। ਹੋਵਤ ਆਏ ਸਦ ਸਦੇਵਾ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਈ ਆਨੰਦ ਤਿਹ ਮਾਹੀ ਤਹ ਆਪ। ਅਤੀ ਦੁਖ ਜਨਮੈ ਮਰਨ ਸਤਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜੈ ਦਿਆਲਾ ਸੰਤੈ ਸੰਗ ਹੋਤ ਕਿਰਪਾਲਾ। ਹੋਰ ਕਛੁ ਨ ਕਿਨਹੂ ਕੀਆ, ਨਾਨਕ ਸਭ ਕਛ ਪ੍ਰਭ ਤੇ ਹੋਆ। ਸ਼ਲੋਕ। ਲੇਖਾ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣਹਾਰ। ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪਉੜੀ। ਲੋਣ ਹਰਾਮੀ ਗੁਨਾਹਗਾਰਾ, ਬਿਗਨ ਅਲਪ ਮਤ। ਜੀਉ ਪਿੰਡ ਜਨ ਸੁਖ ਦੀ, ਤਾਹੀ ਨ ਜਾਣਤ ਤਤ। ਲਾਹਾ ਮਾਇਆ ਕਾਰਣੀ, ਦਹ ਦਿਸ ਢੁੰਢ ਨ ਜਾਹੀ। ਦੇਵਨਹਾਰ ਦਾਤਾਰ ਪ੍ਰਭ ਨਿਮਖ ਨਾਮ ਨ ਵਸਾਈ। ਦਾਲ ਝੂਠ ਵਿਕਾਰ ਮੋਹਾ, ਏਹਾ ਸੰਪੈ ਮਨ ਮਾਹੀ। ਲੰਪਟ ਚੋਰਾ ਨਿੰਦਕ ਮਹਾ, ਤਿਨਹੋ ਸੰਗ ਬਿਹਾਈ। ਤੁਧ ਭਾਵੈ ਤਾਂ ਬਖਸ਼ ਲਈ, ਕੋਟੀ ਸੰਗ ਕਰੀ। ਨਾਨਕ ਪਾਵੈ ਸਾਧ ਸੰਗ, ਨਾਨਕ ਭਾਵੈ ਪਾਰਬ੍ਰਹਮ, ਪਾਹਨ ਨੀਰ ਤਰੀ। ਸ਼ਲੋਕ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ। ਭਉਜਲ ਤੇ ਕਾਢ ਪ੍ਰਭੂ ਨਾਮ ਤੇਰੀ ਟੇਕ। ਪਉੜੀ। ਖੇਲਤ ਖੇਲਤ ਆਇਓ, ਅਨਕ ਜੋਨ ਦੁਖ ਪਾਈ। ਖੇਦ ਮਿਟੀ ਸਾਧੂ ਮਿਲਤ, ਸਤਿਗੁਰ ਬਚਨ ਸਮਾਈ। ਖੀਮਾ ਗਈ ਸਤ ਸੰਚਇਓ, ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਭਈ, ਆਨੰਦ ਸੋਇ ਬਿਸਰਾਮ। ਖੀਮ ਨਿਬਾਹੀ ਬਹੁਤ ਲਾਭ, ਘਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦੀਆ, ਆ ਮਿਲੀ ਭਗਵੰਤ। ਆਪਣ ਕੀਆ ਕਰਹਿ ਆਪ, ਆਗੈ ਪਾਛੈ ਆਪ। ਨਾਨਕ ਸੋ ਸਰਾਹੀਐ, ਜੈ ਘਟ ਘਟ ਰਹਿ ਵਿਆਪ। ਸ਼ਲੋਕ। ਆਈ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਪਉੜੀ। ਅੱਖਰ ਮੈਂ ਤ੍ਰਿਭੁਵਨ ਪ੍ਰਭ ਧਾਰੀ, ਅੱਖਰ ਕਰ ਕਰ ਵੇਦ ਵਿਚਾਰੀ। ਸਾਸਤਰ ਸਿਮਰਤ ਪੁਰਾਨਾ, ਅੱਖਰ ਨਾਦ ਕਥਨ।